ਸਤਨਾਮ ਬਾਈ, ਇਹ ਡੀ ਮਾਰਟ ਚ ਆਪਾਂ ਆਏ ਆ, ਇੱਥੇ ਆਏ ਆ ਦੇਖਣ, ਇਹ ਕੀ ਸਿਸਟਮ ਹੁੰਦਾ ਇਹਦਾ ਯਾਰ?
ਡੀ ਮਾਰਟ ਦਾ ਸਿਸਟਮ ਤੈਨੂੰ ਦੱਸਾਂ ਆ।
ਹਾਂ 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 ਕੀ ਸਿਸਟਮ ਇਹਦਾ ਯਾਰ?
ਜਿਵੇਂ ਕਿਸਾਨਾਂ ਨੇ ਅੰਦੋਲਨ ਲੜਿਆ ਸੀ ਨਾ, ਉਹ ਕਾਹਦੇ ਵਾਸਤੇ ਸੀਗਾ ਵੀ ਕਾਰਪੋਰੇਟ ਆ ਜਿਹੜਾ ਸਾਡੀਆਂ ਫਸਲਾਂ ਤੇ ਕਾਬਜ਼ ਨਾ ਹੋ ਜਾਏ, ਠੀਕ ਹੈ।
ਹਾਂਜੀ। ਹੂੰ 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 ਹੂੰ। ਠੀਕ ਹੈ।
ਉਹਦੇ ਵਿੱਚ ਛੋਟੇ ਵਪਾਰੀਆਂ ਦੀ, ਛੋਟੇ ਦੁਕਾਨਦਾਰਾਂ ਦੀ ਵੀ ਲੜਾਈ ਸੀ, ਠੀਕ ਹੈ।
ਸਾਰੀ ਲੜਾਈ ਜਾਂਦੇ।
ਹੁਣ ਇਹ ਡੀ ਮਾਰਟ ਆ ਜਿਹੜਾ, ਉਹ ਜਿਹੜੇ ਛੋਟੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜੀ ਹੈ, ਇਹ ਡੀ ਮਾਰਟ ਹੋਰੀ ਮਾਰ ਗਏ।
ਹੂੰ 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 ਹੂੰ। ਮਾਰ ਗਏ।
ਕਿਵੇਂ ਮਾਰ ਗਏ? ਸਾਰੀ ਚੀਜ਼ ਛੋਟੀ ਤੋਂ ਛੋਟੀ ਸਹੂਲਤ ਤੋਂ ਲੈ ਕੇ ਜਿਹੜੀ ਵੀ ਚੀਜ਼ ਲੈਣੀ ਆਪਾਂ, ਉਹ ਇੱਕ ਜਗ੍ਹਾ ਤੇ ਮਿਲਣ ਲੱਗ ਗਈ।
ਇੱਥੋਂ ਮਿਲ ਜਾਂਦੀ ਹੈ।
ਤੇ ਇੱਥੇ ਰਸ਼ ਦੇਖ ਕਿੰਨਾ
ਰਸ਼ ਬਹੁਤ ਆ ਬਈ। ਇਹਨਾਂ ਨੇ ਕੀ ਕਰਿਆ, ਗਾਹਕ ਰੋਕ ਲਿਆ ਸਾਰਾ ਗਾਹਕ।
ਤੇ ਕਿੰਨ ਹਾਂ, ਸਾਰਾ ਗਾਹਕ ਰੋਕ ਲਿਆ। ਕਾਰਪੋਰੇਟ ਦੀ ਚਾਲ ਆ ਸਾਰੀ, ਕਿਹੜੇ ਹਿਸਾਬ ਨਾਲ ਕਮਾਈ ਕਰੇ। ਇਹ ਨਾ ਛੋਟੇ ਪੱਧਰ ਤੋਂ ਕਮਾਈ ਕਰਦੇ ਨੇ, ਛੋਟਾ ਮਾਰਜਨ ਰੱਖ ਕੇ ਜੱਸੂ, ਠੀਕ ਹੈ।
ਹੂੰ, ਇਹਨਾਂ ਕੋਲੇ ਫਿਰ ਕਸਟਮਰ ਜ਼ਿਆਦਾ ਪੈਂਦਾ ਨਾ।
ਹਾਂ, ਇਹਨਾਂ ਕੋਲੇ ਕੀ ਆ, ਫੈਕਟਰੀ ਚੋਂ ਮਾਲ ਬਣਿਆ ਸਿੱਧਾ ਇਹਨਾਂ ਕੋਲੇ ਪਹੁੰਚਦਾ। ਜਿਹੜੇ ਦੁਕਾਨਦਾਰ ਨੇ ਉਹਦੇ ਵਿੱਚ ਥੋਕ ਵਪਾਰੀ ਵੀ ਆ ਗਿਆ, ਫਿਰ ਉਹਦੇ ਅੱਗੇ ਏਜੰਟ ਆ ਗਏ ਜਿਹੜੇ ਪਹੁੰਚਾਉਂਦੇ ਨੇ, ਉਹਨਾਂ ਦਾ ਹੀ ਮਾਰਜਨ ਆ ਗਿਆ, ਉਹਨਾਂ ਨੂੰ ਥੋੜਾ ਬਚਦਾ।
ਹੂੰ ਹੂੰ।
ਆਪਾਂ ਨੂੰ ਲੱਗਦਾ ਚੀਜ਼ ਮਹਿੰਗੀ ਹੈ, ਉਹ ਮਹਿੰਗੀ।
ਇੱਕ ਤੂੰ ਹੋਰ ਦੇਖ, ਆਪਾਂ ਦੁਕਾਨਾਂ 'ਤੇ ਦੇਖੋ ਦੋ ਚਾਰ ਮੋਟਰਸਾਈਕਲ ਖੜੇ ਹੁੰਦੇ ਆ ਨਾ, ਇਹ ਦੇਖ ਲੈ ਗੱਡੀਆਂ ਕਿੰਨੀਆਂ।
ਹਾਂ, ਗੱਡੀਆਂ ਫਿਰ ਇਹਨਾਂ ਨੇ ਕਿੱਡੇ ਕਿੰਨੇ, ਮੈਨੂੰ ਲੱਗਦਾ ਬਾਹਲਾ ਨਹੀਂ, ਇੱਥੋਂ ਦੇ ਛੋਟੇ ਛੋਟੇ ਦੁਕਾਨਦਾਰਾਂ ਦਾ, ਕਿੰਨੇ ਦੁਕਾਨਦਾਰਾਂ ਦਾ ਇਹਨਾਂ ਨੇ ਕੰਮ ਸਾਂਭ ਲਿਆ ਹੋਊ।
ਬਹੁਤ ਬਈ ਖਤਮ ਹੀ ਕਰਤੇ ਯਾਰ ਛੋਟੇ ਦੁਕਾਨਦਾਰ ਤਾਂ।
ਹਾਂ, ਛੋਟੇ ਦੁਕਾਨਦਾਰ ਮਾਰਤੇ। ਤੂੰ ਕਿੰਨਾ ਏਰੀਆ ਲਿਆ ਯਾਰ ਇਹਨੇ। ਰਾਧਾ ਕ੍ਰਿਸ਼ਨ ਦਮਾਨੀ ਹੈ ਇਹਦਾ ਓਨਰ, ਠੀਕ ਹੈ, ਉਹਦੇ ਨਾਂ ਤੇ ਇਹਦਾ ਡੀ ਮਾਰਟ ਬਣਿਆ ਤੇ ਇਹਨੇ ਕਿੰਨੇ ਦੁਕਾਨਦਾਰਾਂ ਦੀ ਰੋਜੀ ਖਾ ਲਈ।
ਅੱਛਾ ਅੱਛਾ। ਦੁਕਾਨਦਾਰ ਤਾਂ ਖਤਮ ਹੀ ਕਰਤੇ ਯਾਰ ਬਈ ਇਹਨਾਂ ਨੇ।
ਹਾਂ, ਸਾਡੇ ਯਾਰ ਇਹੀ ਚੀਜ਼ ਹੈ, ਜਿਹੜੇ ਸਾਡੇ ਕਿਸਾਨ ਬਿੱਲ ਸੀ ਨਾ, ਉਹ ਕੀ ਸੀਗੇ ਵੀ ਜਿਹੜੀ ਫਸਲ ਹੈ ਉਹ ਸਿੱਧੀ ਕਿਸਾਨ ਆ ਜਿਹੜਾ ਮੰਡੀ 'ਚ ਨਾ ਲੈ ਜਾਵੇ ਤੇ ਵਪਾਰੀਆਂ ਕੋਲੇ ਪਹੁੰਚੇ।
ਮੰਡੀ 'ਚ ਨਹੀਂ ਜਾਵੇ।
ਵਪਾਰੀ ਨੇ ਕੀ ਕਰਨਾ, ਕੇਰਾ ਰੇਟ ਫੁੱਲ ਦੇ ਦੇਣਾ ਸੀਗਾ।
ਹੂੰ
ਉਸ ਤੋਂ ਬਾਅਦ ਜਦੋਂ ਵਿੱਚੋਂ ਸਰਕਾਰੀ ਖਰੀਦ ਖਤਮ ਹੋ ਜਾਂਦੀ, ਠੀਕ ਹੈ, ਉਹਨੇ ਆਪਦੇ ਪਸੰਦੀਦਾ ਮੁੱਲ ਤੇ ਚੀਜ਼ ਖਰੀਦਣੀ ਸੀ।
ਹੂੰ ਹੂੰ ਹੂੰ।
ਉਹੀ ਚੀਜ਼ ਇਹਨਾਂ ਨੇ ਇਹਨਾਂ ਨੇ ਛੋਟੇ ਦੁਕਾਨਦਾਰ ਸੀ ਨਾ ਜਿਹੜੇ, ਉਹ ਸਾਰੇ ਮਾਰਤੇ।
ਖਤਮ ਹੀ ਕਰਤੇ ਬਈ ਯਾਰ।
ਹਾਂ, ਉਹ ਖਤਮ ਕਰਤੇ। ਇਹ ਕਾਰਪੋਰੇਟ ਦੀ ਚਾਲ ਹੈ, ਇਹ ਸਾਰਾ ਕਾਰਪੋਰੇਟਰ ਦਾ ਸਿਸਟਮ ਹੈ। ਇਸੇ ਤੇ ਆਪਾਂ ਬੋਲਦੇ ਵੀ ਯਾਰ ਥੋੜਾ ਜਿਹਾ ਬਚ ਕੇ ਚੱਲੋ, ਜੇ ਪੰਜਾਬ ਨੂੰ ਬਚਾਉਣਾ ਨਾ ਤਾਂ ਕਾਰਪੋਰੇਟ ਆ ਜਿਹੜਾ ਘਰਾਣਾ, ਇਹਨੂੰ ਪੰਜਾਬ ਤੋਂ ਕੱਢਣਾ ਪਊ, ਇਹਨਾਂ ਦਾ ਖਤਮ ਕਰਨਾ।
ਇਹਨਾਂ ਨੂੰ ਖਤਮ ਕਰਨਾ ਪਊਗਾ। ਇਹਨਾਂ ਨੇ ਬਈ ਯਾਰ A to Z ਆਪਣੇ ਘਰ ਦੀ ਰੋਜ਼ਮਰਰਾ ਲਈ ਕੋਈ ਵੀ ਚੀਜ਼ ਆ ਸਾਰੀ ਮਿਲ ਜਾਂਦੀ ਹੈ ਇੱਥੋਂ।
ਹਾਂ, ਸਾਰੀ ਚੀਜ਼ ਇੱਥੋਂ ਦੇਈ ਜਾਂਦੇ ਨੇ ਬਈ, ਸਿੱਧਾ ਆਉਂਦਾ ਅਗਲਾ ਇੱਥੋਂ। ਹੁਣ ਤਾਂ ਸੁੱਖ ਦੇਖੀ ਜਾਂਦੇ ਨੇ, ਪਰ ਇਹਦੇ ਪਿੱਛੇ ਜਿਹੜੇ ਉਹ ਦੁਕਾਨਦਾਰ ਨੇ ਛੋਟੇ, ਉਹਨਾਂ ਦਾ ਦੁੱਖ ਹੈ ਜਿਹੜਾ ਉਹ ਕੋਈ ਨਹੀਂ ਦੇਖਦਾ।
ਹਾਂ।
ਸਾਰੀ ਚੀਜ਼ ਇੱਥੋਂ ਹੁਣ ਤਾਂ ਸੁੱਖ ਹੈ ਸਾਨੂੰ ਹਨਾ, ਘੁੰਮਦੇ ਵੀ ਆ, ਆਉਣੇ ਆ, ਪਰ ਉਹ ਛੋਟੇ ਦੁਕਾਨਦਾਰਾਂ ਦਾ ਦੁੱਖ ਆ ਜਿਹੜਾ ਉਹ ਕੋਈ ਨਹੀਂ ਦੇਖਦਾ ਬਈ।
ਹੂੰ ਹੂੰ ਹੂੰ। ਇੱਕ ਸਿਸਟਮ ਹੋਰ ਹੈ ਬਾਈ ਹਨਾ, ਇਹਦੇ ਵਿੱਚ ਤਾਂ ਕੋਈ ਵੀ ਮਤਲਬ ਵਿਹਲਾ ਬੰਦਾ ਵੀ ਹੈਗਾ ਵੀ ਘੁੰਮਣ ਹੀ ਚੱਲਦੇ ਆ, ਕੁਛ ਨਾ ਕੁਛ ਲੈ ਕੇ ਹੀ ਜਾਊਗਾ।
ਹੂੰ। ਹਾਂ, ਇਹ ਯਾਰ ਇਹਨਾਂ ਦੇ ਮਾਰਕੀਟਿੰਗ ਸਟ੍ਰੈਟਜੀ ਹੈ।
ਹਾਂ, ਇਹ ਸਿਸਟਮ ਨਾਲ ਚੱਲਦੇ ਆ।
ਇਹਨਾਂ ਦਾ ਮਾਰਕੀਟ ਕਰਨ ਦਾ ਜਿਹੜਾ ਤਰੀਕਾ ਨਾ, ਉਹ ਐਡਾ ਜ਼ਿਆਦੇ ਮੰਨ ਲਾ ਭੈੜਾ ਹੈ ਵੀ ਜਿਹੜੇ ਦਾ ਬੱਚਿਆਂ ਦੀ ਚੀਜ਼ ਹੈ ਉਹ ਸਾਹਮਣੇ ਦਿਖਾਉਣਗੇ, ਬੱਚਾ ਆ ਗਿਆ ਤਾਂ ਉਹ ਬੱਚਾ ਮਤਲਬ ਬਾਹਰ ਨਾ ਨਿਕਲੇ।
ਸਾਹਮਣੇ ਦਿਖਾਉਣਗੇ, ਹਾਂ। ਚੱਕੂ ਚੱਕੂ, ਹਾਂ।
ਫਿਰ ਦੂਜਾ ਤੈਨੂੰ ਕਿਤੇ ਵੀ ਇਹਦੇ ਵਿੱਚ ਘੜੀ ਨਹੀਂ ਮਿਲੂ।
ਠੀਕ ਹੈ।
ਕਿਉਂ ਵੀ ਬੰਦਾ ਜਦੋਂ ਐਂਟਰ ਹੋ ਗਿਆ ਉਹਨੂੰ ਸਮੇਂ ਦਾ ਪਤਾ ਨਾ ਚੱਲੇ, ਠੀਕ ਹੈ।
ਸਮੇਂ ਦਾ ਪਤਾ ਨਹੀਂ।
ਉਹਦੇ ਛੋਟੀ ਛੋਟੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਇਹੋ ਜਿਹੇ ਢੰਗ ਨਾਲ ਲਾਈਆਂ ਹੁੰਦੀਆਂ ਨੇ, ਨਾ ਚਾਹੁੰਦੇ ਹੋਏ ਵੀ ਬੰਦਾ ਚੀਜ਼ ਕੁਛ ਨਾ ਕੁਛ ਖਰੀਦ ਕੇ ਨਿਕਲੂਗਾ,
ਤੇ ਬਾਕੀ ਬੰਦਾ ਹੋ ਜਦੋਂ ਮਤਲਬ ਸੁਬਾਹ ਆ ਗਿਆ, ਉਹਨੂੰ ਟਾਈਮ ਦਾ ਪਤਾ ਹੀ ਨਹੀਂ ਚੱਲਦਾ ਨਾ, ਸ਼ਾਮ ਕਰ ਦਿੰਦਾ।
ਸ਼ਾਮ ਤੱਕ ਉਹਨੂੰ ਪਤਾ ਨਹੀਂ ਚੱਲਦਾ ਬਾਈ।
ਸ਼ਾਮ ਤੱਕ ਉਹਨੂੰ ਪਤਾ ਹੀ ਨਹੀਂ ਚੱਲਦਾ ਕੀ ਸਿਸਟਮ ਆ, ਕਿਵੇਂ ਕਰਨਾ ਕਿਵੇਂ ਨਾ ਕਰਨਾ, ਹਨਾ।
ਹੂੰ ਇਹੀ ਤਾਂ ਯਾਰ ਮਾਰਕੀਟ ਦੀ ਸਾਰੀ ਜਿਹੜੀ ਤਿਆਰੀ ਹੈਗੀ, ਇਸੇ ਢੰਗ ਨਾਲ ਹੀ ਇਹ ਚੱਲਦੇ ਆ।
ਠੀਕ ਹੈ।
ਪਰ ਛੋਟੇ ਦੁਕਾਨਦਾਰਾਂ ਦਾ ਦੁੱਖ ਸਮਝ ਕੇ ਉਹਨਾਂ ਤੋਂ ਵੀ ਸਾਨੂੰ ਖਰੀਦਣਾ ਚਾਹੀਦਾ ਯਾਰ, ਉਹਨਾਂ ਦੀ ਵੀ ਰੋਜੀ ਰੋਟੀ ਚੱਲਣੀ ਚਾਹੀਦੀ।
ਨਹੀਂ ਨਹੀਂ, ਫੇਰ ਹੀ ਚੱਲੂ ਨਾ ਬਾਈ, ਰੋਜੀ ਰੋਟੀ ਸਭ ਦੀ ਚੱਲਣੀ ਚਾਹੀਦੀ ਆ।
ਹਾਂ ਬਸ।